ਬਸ ਸਿੱਧੂ ਮੂਸੇਵਾਲੇ ਬਹੁਤ ਡਿਮਾਂਡ ਆ ਭਾਜੀ। ਜਿਹੜਾ ਕਸਟਮਰ ਆਂਦਾ ਵਾ ਕਿ ਸਿੱਧੂ ਮੂਸੇਵਾਲਾ ਪਤੰਗ ਹੈਗਾ ਮੂਸੇਵਾਲੇ ਦੀ, ਸਾਰਾ ਕੁਝ।
ਡੋਰ ਵੀ ਰੱਖੀ ਹੈ ਤੁਸੀਂ?
ਡੋਰ ਭਾਜੀ ਆਪਣੇ ਕੋਲ ਧਾਗੇ ਵਾਲੀ ਹੁੰਦੀ।
ਸਰ, ਇਸ ਟਾਈਮ ਤਾਂ ਦੇਖੋ ਸਿੱਧੂ ਮੂਸੇਵਾਲੇ ਦੇ ਪਤੰਗ ਜ਼ਿਆਦਾ ਚੱਲਦੇ ਪਏ ਆ। ਸਿੱਧੂ, ਹਾਂਜੀ ਸਰ।
ਦਿਖਾ ਸਕਦੇ ਹੋ? ਸਤਿ ਸ਼੍ਰੀ ਅਕਾਲ ਜੀ, APN ਲਾਈਵ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਗੱਲ ਕੀਤੀ ਜਾਊਗੀ ਲੁਧਿਆਣਾ ਸ਼ਹਿਰ ਦੀ। ਤੁਹਾਨੂੰ ਦੱਸ ਦਈਏ ਲੋਹੜੀ ਦਾ ਤਿਉਹਾਰ ਜਿਹੜਾ ਕਿ ਆ ਰਿਹਾ ਔਰ ਲੋਹੜੀ ਦੇ ਤਿਉਹਾਰ ਤੇ ਤੁਹਾਨੂੰ ਦੱਸ ਦਈਏ ਅਸੀਂ ਅੱਜ ਮੌਜੂਦ ਹਾਂ ਦਰੇਸੀ ਗਰਾਊਂਡ ਦੇ ਵਿੱਚ, ਜਿੱਥੇ ਕਿ ਤੁਹਾਨੂੰ ਦੱਸ ਦਈਏ ਲੋਹੜੀ ਦੇ ਤਿਉਹਾਰ ਤੇ ਜਿਹੜੀਆਂ ਦੁਕਾਨਾਂ, ਜਿਹੜੀਆਂ ਪਤੰਗਾਂ ਦੀਆਂ ਦੁਕਾਨਾਂ ਸਜੀਆਂ ਹੋਈਆਂ ਔਰ ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੀ ਯਾਦ ਵਿੱਚ ਜਿਹੜਾ ਕਿ ਪਤੰਗਾਂ ਦੇ ਉੱਤੇ ਜਿਹੜੇ ਫੋਟੋ ਲਗਾ ਕੇ ਅ, ਜਿਹੜਾ ਸੇਲ ਕੀਤਾ ਜਾ ਰਿਹਾ ਔਰ ਡਿਮਾਂਡ ਬਹੁਤ ਆ ਰਹੀ ਹੈ ਸਿੱਧੂ ਮੂਸੇਵਾਲੇ ਦੀ, ਕਿਉਂਕਿ ਸਿੱਧੂ ਮੂਸੇਵਾਲੇ ਦੀ ਯਾਦ ਹੀ ਸਾਡੇ ਵਿੱਚ ਅ, ਰਹਿ ਗਈ ਹੈ। ਔਰ ਆਪਾਂ ਗੱਲਬਾਤ ਕਰਾਂਗੇ ਦੁਕਾਨਦਾਰ ਨਾਲ ਕਿ ਕਿਸ ਤਰ੍ਹਾਂ ਅ, ਦੇਖਦੇ ਹੋ ਲੋਹੜੀ ਦੇ ਤਿਉਹਾਰ ਨੂੰ, ਕਿਸ ਤਰ੍ਹਾਂ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਸਾਡੇ ਨਾਲ ਮੌਜੂਦ ਨੇ ਦੁਕਾਨ ਦੇ ਮਾਲਕ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕਿੱਦਾਂ ਦੇਖਦੇ ਹੋ ਲੋ- ਲੋਹੜੀ ਦੇ ਤਿਉਹਾਰ ਨੂੰ?
ਬਹੁਤ ਵਧੀਆ ਭਾਜੀ।
ਕਿੱਦਾਂ ਕਸਟਮਰ ਦੀ ਡਿਮਾਂਡ ਕਿੱਦਾਂ ਆ ਰਹੀ ਹੈ?
ਬਸ ਸਿੱਧੂ ਮੂਸੇਵਾਲੇ ਬਹੁਤ ਡਿਮਾਂਡ ਆ ਭਾਜੀ। ਜਿਹੜਾ ਕਸਟਮਰ ਆਂਦਾ ਵਾ ਕਿ ਸਿੱਧੂ ਮੂਸੇਵਾਲਾ ਪਤੰਗ ਹੈਗਾ, ਆਪਣੇ ਕੋਲ ਸਾਰੀ ਵੈਰਾਈਟੀ ਪਈ ਹੈ ਸਿੱਧੂ ਮੂਸੇਵਾਲੇ ਦੀ, ਸਾਰਾ ਕੁਝ।
ਡੋਰ ਵੀ ਰੱਖੀ ਹੈ ਤੁਸੀਂ?
ਡੋਰ ਭਾਜੀ ਆਪਣੇ ਕੋਲ ਧਾਗੇ ਵਾਲੀ ਹੁੰਦੀ ਆ, ਚਾਈਨਾ ਡੋਰ ਤਾਂ ਆਪਾਂ ਬਿਲਕੁਲ ਨਹੀਂ ਵਰਤਾ ਕਰਦੇ।
ਚਾਈਨਾ ਦੀ ਡੋਰ ਜਿਹੜੀ ਬਹੁਤ ਅ, ਵਰਤੀ ਜਾ ਰਹੀ ਹੈ, ਲੇਕਿਨ ਬੈਨ ਕੀਤੀ ਗਈ ਹੈ, ਫਿਰ ਵੀ ਜਿਹੜੀ ਚਾਈਨਾ ਦੀ ਡੋਰ ਹੈ ਧੜੱਲੇ ਨਾਲ ਵਿਕ ਰਹੀ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਭਾਜੀ ਆਪਣੇ ਤਾਂ ਇੱਥੇ ਵਿਕ ਨਹੀਂ ਰਹੀ ਦਰੇਸੀ ਗਰਾਊਂਡ ਦੇ ਵਿੱਚ, ਬਾਕੀ ਬਾਹਰ ਕਿਤੇ ਵਿਕਦੀ ਹੋਵੇ ਉਹਦੇ ਬਾਰੇ ਆਪਾਂ ਨੂੰ ਕੁਛ ਨਹੀਂ ਪਤਾ। ਹਾਂਜੀ, ਗਲੀਆਂ ਮੁਹੱਲੇ 'ਚ ਬਹੁਤ ਵਿਕ ਰਹੀ ਹੈ ਡੋਰ ਚਾਈਨਾ ਦੀ।
ਨਹੀਂ, ਤੁਹਾਡੇ ਕੋਲ ਵੀ ਕਸਟਮਰ ਆਂਦਾ ਹੋਣਾ, ਕਿਉਂਕਿ ਚਾਈਨਾ ਦੀ ਜਿਹੜੀ ਡੋਰ ਹੈ ਲੋਕਾਂ ਵੱਲੋਂ ਮੰਗੀ ਜਾ ਰਹੀ ਹੈ, ਇਸੇ ਕਰਕੇ ਇਹ ਧੜੱਲੇ ਨਾਲ ਵਿਕ ਰਹੀ ਹੈ। ਤੁਹਾਡੇ ਕੋਲ ਵੀ ਡਿਮਾਂਡ ਆ ਰਹੀ ਹੈ ਇਹਦੀ?
ਭਾਜੀ ਬਥੇਰੇ ਆਂਦੇ ਕਿ ਚਾਈਨਾ ਦੀ ਡੋਰ ਹੈਗੀ ਆ, ਅਸੀਂ ਵੈਸੇ ਨਹੀਂ ਖੜਨ ਦਿੰਦੇ ਚਾਈਨਾ ਦੀ ਡੋਰ ਵਾਲਿਆਂ ਨੂੰ, ਬਿਲਕੁਲ ਨਹੀਂ ਵੇਚਦੇ ਅਸੀਂ ਚਾਈਨਾ ਦੀ ਡੋਰ ਆਪਣੇ ਕੋਲ ਤਾਂ।
ਹਾਂਜੀ, ਮੈਂ ਜਿਵੇਂ ਦੇਖਿਆ ਤੁਸੀਂ ਉੱਪਰ ਪੋਸਟਰ ਵੀ ਲਗਾਇਆ ਹੋਇਆ ਕਿ ਚਾਈਨਾ ਦੀ ਡੋਰ ਬੈਨ ਆ, ਇਸ ਕਰਕੇ ਉਹਨੂੰ ਅਵੋਇਡ ਕੀਤਾ ਜਾਵੇ, ਉਹਨੂੰ ਨਾ ਵੇਚਿਆ ਜਾਵੇ ਤੇ ਨਾ ਹੀ ਸਾਡੇ ਕੋਲ ਆ ਕੇ ਮੰਗੀ ਜਾਵੇ। ਵਧੀਆ ਗੱਲ ਹੈ।
ਹਾਂਜੀ ਹਾਂਜੀ, ਅਸੀਂ ਨਹੀਂ ਵੇਚਦੇ ਭਾਜੀ ਚਾਈਨਾ ਦੀ ਡੋਰ, ਨਾ ਹੀ ਸਾਡੇ ਕੋਲ ਹੈਗੀ ਹੈ, ਨਾ ਹੀ ਆਪਾਂ ਵੇਚਦੇ। ਧਾਗੇ ਵਾਲੀ ਡੋਰ ਜਿੰਨੀ ਮਰਜ਼ੀ ਲੈ ਲਓ।
ਠੀਕ ਹੈ ਜੀ।
ਹਾਂਜੀ।
ਤੇ ਪਤੰਗਾਂ ਦੇ ਕੀ ਰੇਟ ਹੈ? ਅ, ਪਿਛਲੇ ਸਾਲ ਨਾਲੋਂ ਜਿਹੜਾ ਇਨਕਰੀਜ਼ ਕੀਤੇ ਗਏ ਰੇਟ ਵਧੇ ਨੇ ਜਾਂ ਘਟੇ ਨੇ?
ਪਤੰਗ ਦੇ ਰੇਟ ਤਾਂ ਬਹੁਤ ਜ਼ਿਆਦਾ ਵਧੇ ਹੋਏ ਨੇ ਭਾਜੀ, ਮਾਲ ਹੀ ਨਹੀਂ ਮਿਲ ਰਿਹਾ, ਪਿੱਛੋਂ ਮਾਲ ਹੀ ਨਹੀਂ ਆ ਰਿਹਾ। ਇੱਕ ਤਾਂ ਠੰਡ ਬਹੁਤ ਪੈ ਰਹੀ ਹੈ, ਧੁੰਦਾਂ ਕਰਕੇ ਪਿੱਛੋਂ ਮਾਲ ਨਹੀਂ ਆ ਰਿਹਾ ਪਿਆ। ਪਤੰਗ ਦਾ ਹੈ ਹੀ ਵੀ ਨਹੀਂ ਬਾਜ਼ਾਰ ਦੇ ਵਿੱਚ, ਬਹੁਤ ਜ਼ਿਆਦਾ ਘੱਟ ਪਤੰਗ ਮਿਲ ਰਿਹਾ ਇਸ ਵਾਰ। ਬਹੁਤ ਰੇਟ ਹਾਈ ਰੇਟ ਬਹੁਤ ਆ। ਕਸਟਮਰ ਨੂੰ ਰੇਟ ਦੱਸਦੇ ਆ, ਕਸਟਮਰ ਵੈਸੇ ਹੀ ਭੱਜ ਜਾਂਦਾ ਵਾ, ਸੁਣ ਕੇ ਰੇਟ ਭੱਜ ਜਾਂਦਾ। ਜਿਹੜੇ ਕਿ ਪਿਛਲੇ ਸਾਲ ਨਾਲੋਂ ਇਸ ਵਾਰ ਤਾਂ ਘੱਟੋ ਘੱਟ ਨਹੀਂ ਸੈਂਕੜੇ ਮਗਰ ਸੌ ਸੌ ਰੁਪਏ ਵੱਧ ਗਿਆ। ਹਾਂਜੀ
ਲੋਕਾਂ ਦਾ ਕਰੇਜ਼ ਕਿੱਦਾਂ ਦਾ ਵਾ? ਪਿਛਲੇ ਸਾਲ ਨਾਲੋਂ ਇਸ ਵਾਰ ਕਰੇਜ਼ ਹੈਗਾ ਲੋਕਾਂ ਵਿੱਚ?
ਹਾਂਜੀ ਹਾਂਜੀ ਭਾਜੀ, ਪਤੰਗਾਂ ਦਾ ਕਰੇਜ਼ ਤਾਂ ਸਾਰਿਆਂ ਦੇ ਵਿੱਚ ਹੁੰਦਾ ਵਾ, ਇਹਦੀ ਤਾਂ ਡਿਮਾਂਡ ਹੀ ਬਹੁਤ ਆ ਪਤੰਗਾਂ ਦੀ। ਜਿਉਂ ਜਿਉਂ ਹੁਣ ਦਿਨ ਨੇੜੇ ਆ ਗਏ, ਰਸ਼ ਪੈਣਾ ਸ਼ੁਰੂ ਹੋਏ ਨਾ ਭਾਜੀ।
ਪਤੰਗ ਵਿਕ ਨਹੀਂ ਵਿਕ ਰਹੇ ਤਾਂ ਕੀ ਤੁਸੀਂ ਕੋਈ ਆਫਰ ਵਗੈਰਾ ਵੀ ਰੱਖੀ ਹੋਈ ਆ ਵੀ ਕਿੱਦਾਂ ਵੀ ਮਤਲਬ ਰੇਟ ਦਾ ਕੋਈ ਇੰਕਰੀਜ਼ ਕੀਤਾ ਵਾ ਵੀ ਕਿੰਨੇ ਮਾਲ ਦੇ ਮਗਰ ਆਪਾਂ ਕਿੱਦਾਂ ਕੋਈ ਲੈਸ ਵਗੈਰਾ ਕਰਦੇ ਪਏ ਹੋ?
ਭਾਜੀ, ਪਹਿਲੇ ਤਰੀਕ ਤੋਂ ਪਹਿਲੋਂ ਪਹਿਲੋਂ ਸੀਗੇ ਦੋ ਹਜ਼ਾਰ ਦੇ ਜਿਹੜੇ ਪਤੰਗ ਲੈਂਦੇ ਸੀ, ਉਹਨੂੰ ਦੋ ਵੱਡੇ ਪਤੰਗ ਫ੍ਰੀ ਦਿੰਦੇ ਸੀ ਅਸੀਂ ਤਿੰਨ ਤਾਵੇ ਦੇ, ਕਿ ਉਹ ਤਕਰੀਬਨ ਇੱਕ ਪੀਸ ਪੰਜਾਹ ਰੁਪਏ ਦਾ ਵਾ। ਹਾਂਜੀ, ਉਹ ਨਾਲ ਫ੍ਰੀ ਦਿੰਦੇ ਸੀਗੇ। ਬਹੁਤ ਕਸਟਮਰ ਆਉਂਦੇ, YouTube 'ਤੇ ਬਹੁਤ ਵੀਡੀਓ ਪਈਆਂ ਹੋਈਆਂ ਮੇਰੀਆਂ, ਉਹਨੂੰ ਦੇਖ ਕੇ ਫੋਨ ਬਹੁਤ ਆਉਂਦੇ ਆ, ਬਾਹਰੋਂ ਬਹੁਤ ਫੋਨ ਆਉਂਦੇ ਆ ਕਿ ਭਾਜੀ ਪਤੰਗ ਚਾਹੀਦੇ ਆ। ਇਹ ਰੇਟ ਆ, ਆਪਣਾ ਰੇਟ ਬਹੁਤ ਜਾਇਜ਼ ਆ, ਹੋਲਸੇਲ ਦਾ ਕੰਮ ਆ ਆਪਣਾ ਬਾਜ਼ਾਰ ਦੇ ਵਿੱਚ, ਠੀਕ ਹੈ ਨਾ ਜੀ। ਬਾਜ਼ਾਰ ਦੇ ਵਿੱਚ ਵੀ ਸਪਲਾਈ ਕਰਦੇ ਆ, ਵੈਸੇ ਵੀ ਕਸਟਮਰ ਨੂੰ ਹੋਲਸੇਲ ਦੇ ਰੇਟ ਦੇ ਵਿੱਚ ਪਤੰਗ ਦਿੰਦੇ ਆ।
ਤੁਸੀਂ ਆਪਣਾ ਮੋਬਾਈਲ ਸ਼ੇਅਰ ਕਰ ਸਕਦੇ ਹੋ, ਮੋਬਾਈਲ ਨੰਬਰ ਸ਼ੇਅਰ ਕਰ ਸਕਦੇ ਹੋ ਕਿ ਜਿਨ੍ਹਾਂ ਨੇ ਤੁਹਾਡੇ ਕੋਲ ਅਗਰ ਹੋਲਸੇਲ ਦੇ ਵਿੱਚ ਵੀ ਮਾਲ ਲੈਣਾ ਹੋਵੇ?
ਹਾਂਜੀ ਹਾਂਜੀ ਭਾਜੀ, ਮੇਰਾ ਮੋਬਾਈਲ ਨੰਬਰ ਹੈਗਾ ਵਾ nine eight one double four six five seven three zero.
ਸੋ ਇਹ ਸੀਗੇ ਸਾਡੇ ਨਾਲ ਦੁਕਾਨ ਦੇ ਮਾਲਕ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਕਿ ਜਿਹੜਾ ਕਰੇਜ਼ ਹੈਗਾ ਵਾ ਸਿੱਧੂ ਮੂਸੇਵਾਲੇ ਦੇ ਜਿਹੜੇ ਪਤੰਗਾਂ ਦੀ ਜਿਹੜੀ ਫੋਟੋ ਲੱਗੀ ਹੁੰਦੀ ਆ, ਉਸ ਪਤੰਗਾਂ ਦੀ ਜਿਹੜੀ ਕਿ ਡਿਮਾਂਡ ਜ਼ਿਆਦਾ ਆ ਰਹੀ ਹੈ। ਸੋ ਆਪਾਂ ਹੋਰ ਦੁਕਾਨਦਾਰਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿੱਦਾਂ ਦਾ ਮਾਹੌਲ ਆ ਜਿਹੜਾ ਲੋਹੜੀ ਦੇ ਤਿਉਹਾਰ ਦਾ। ਹਾਂਜੀ ਭਾਈ, ਨਮਸਕਾਰ ਜੀ।
ਨਮਸਕਾਰ ਜੀ ਸਰ।
ਭਾਜੀ, ਕਿੱਦਾਂ ਲੋਹੜੀ ਦਾ ਤਿਉਹਾਰ ਪਿਛਲੇ ਸਾਲ ਨਾਲੋਂ ਇਸ ਵਾਰ ਲੋਹੜੀ ਦਾ ਤਿਉਹਾਰ ਕਿੱਦਾਂ ਮਨਾਇਆ ਜਾ ਰਿਹਾ ਵਾ?
ਸਰ, ਇਸ ਟਾਈਮ ਲੋਹੜੀ ਦਾ ਤਿਉਹਾਰ ਤਾਂ ਪਿਛਲੇ ਨਾਲੋਂ ਵਧੀਆ ਮਨਾਇਆ ਜਾ ਰਿਹਾ, ਪਰ ਡੋਰ ਨਾ ਹੋਣ ਕਰਕੇ ਪਤੰਗ ਦੀ ਸੇਲ ਬਹੁਤ ਜ਼ਿਆਦਾ ਘੱਟ ਗਈ ਆ। ਹੁਣ ਜਦੋਂ ਤੱਕ ਸਖਤੀ ਹੋ ਗਈ ਹੈ, ਸਖਤੀ ਤੋਂ ਬਾਅਦ ਪਤੰਗਾਂ ਦੀ ਸੇਲ ਘੱਟ ਗਈ ਹੈ ਸਾਡੇ।
ਡਿਮਾਂਡ ਚਾਈਨਾ ਹੀ ਡੋਰ ਦੀ ਆ ਰਹੀ, ਧਾਗੇ ਡੋਰ ਵਾਸਤੇ ਡਿਮਾਂਡ ਨਹੀਂ ਆ ਰਹੀ ਤੁਹਾਡੇ ਕੋਲ?
ਸਰ, ਡਿਮਾਂਡ ਤਾਂ ਜ਼ਿਆਦਾਤਰ ਤਾਂ ਚਾਈਨਾ ਡੋਰ ਦੀ ਆ ਰਹੀ ਹੈ, ਲੇਕਿਨ ਜਿਹੜੇ ਵਧੀਆ ਵਾ, ਜਿਹੜੇ ਸਮਝਦੇ ਆ ਗੱਲ ਨੂੰ, ਉਹ ਆ ਕੇ ਪੁੱਛਦੇ ਆ, ਭਾਜੀ ਬਾਰਾਂ ਤਾਰ ਦੀ ਚੜਖੜੀ, ਸੋਲਾਂ ਤਾਰ ਦੀ ਚੜਖੜੀ। ਜਿਹੜੇ ਸਿਆਣੇ ਆ ਉਹ ਪੁੱਛਦੇ ਆ। ਜਦੋਂ
ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਪਤੰਗ ਜਿਹੜੇ ਮਾਰਕੀਟ 'ਚ ਆ ਰਹੇ ਆ ਹੁਣ ਨਵੇਂ ਮ- ਜਿਹੜੇ
ਸਰ, ਇਸ ਟਾਈਮ ਤਾਂ ਦੇਖੋ ਸਿੱਧੂ ਮੂਸੇਵਾਲੇ ਦੇ ਪਤੰਗ ਜ਼ਿਆਦਾ ਚੱਲਦੇ ਪਏ ਆ। ਸਿੱਧੂ, ਹਾਂਜੀ ਸਰ, ਇਹ ਕਿਆ ਹੈਗਾ ਸਰ, ਸਿੱਧੂ ਮੂਸੇਵਾਲਾ ਅਮਰ ਅਮਰ ਰਹੇ।
ਦਿਖਾ ਸਕਦੇ ਹੋ? ਮੈਂ ਕੈਮਰਾਮੈਨ ਨੂੰ ਕਹਾਂ ਦਿਖਾਇਆ ਜਾਵੇ।
ਦੂਜਾ ਹੈਗਾ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ। ਤੀਜਾ ਹੈਗਾ ਮਿਸ you ਸਿੱਧੂ ਮੂਸੇਵਾਲਾ। ਇੱਦਾਂ ਦੇ ਪਤੰਗ ਜ਼ਿਆਦਾ ਚੱਲਦੇ ਪਏ ਸਿੱਧੂ ਮੂਸੇਵਾਲੇ ਦੇ।
ਇਸ ਤੋਂ ਇਲਾਵਾ ਕੋਈ ਹੋਰ ਨਵੇਂ ਪਤੰਗ ਜਿਹੜੇ ਮਾਰਕੀਟ 'ਚ ਆਏ ਹੋਣ?
ਸਰ, ਇਸ ਤੋਂ ਇਲਾਵਾ ਫਿਰ ਜ਼ਿਆਦਾਤਰ ਜਿਹੜੇ ਬੱਚੇ ਇਸ ਟਾਈਮ ਆ ਰਹੇ ਆ, ਚਿੱਟਾ ਪਤੰਗ, ਚਿੱਟਾ ਪਤੰਗ, ਚਿੱਟਾ ਪਤੰਗ ਜ਼ਿਆਦਾ ਮੰਗਦੇ ਪਏ, ਜਾਂ ਬਟਰ ਪੇਪਰ ਜਾਂ ਚਿੱਟਾ ਪਤੰਗ, ਉਹ ਵੀ ਸਾਡੇ ਕੋਲ ਹੈਗਾ ਚਿੱਟਾ।
ਕੀ ਖਾਸੀਅਤ ਹੈ ਚਿੱਟੇ ਪਤੰਗ ਦੀ?
ਸਰ, ਇਹ ਹੈਗਾ ਇੱਦਾਂ ਨਾ, ਇਹ ਉੜਦਾ ਉੜਦਾ ਪਤਾ ਨਹੀਂ ਲੱਗਦਾ, ਜਿੱਦਾਂ ਬੱਚੇ ਹੁੰਦੇ ਜਿਹਨੂੰ ਮਰਜ਼ੀ ਖਿੱਚ ਮਾਰਨ ਪਹੁੰਚ ਜਾਂਦੇ ਆ, ਜਿਹਨੂੰ ਮਰਜ਼ੀ ਹੋ ਜਾਂਦਾ। ਇਹ ਚਿੱਟਾ ਪਤੰਗ ਜਦੋਂ ਬੱਦਲਾਂ 'ਚ ਜਾਂਦਾ ਦਿਖਦਾ ਨਹੀਂ ਆ।
ਬਿਲਕੁਲ ਜੀ, ਬਿਲਕੁਲ ਠੀਕ ਹੈ ਜੀ।
ਹਾਂਜੀ ਹਾਂਜੀ।
ਕੀ ਪ੍ਰਾਈਸ ਰੱਖਿਆ ਗਿਆ ਇਹਨਾਂ ਦਾ?
ਸਰ, ਇਹਦਾ ਹੈਗਾ ਜੀ ਸਾਢੇ ਪੰਜ ਸੌ ਰੁਪਏ ਸੌ, ਸਾਢੇ ਪੰਜ ਸੌ ਰੁਪਏ ਸੌ ਪਤੰਗ ਆ ਸਾਡੇ ਕੋਲ।
ਸਾਢੇ ਪੰਜ ਸੌ ਰੁਪਏ ਦਾ ਸੌ ਜੀ। ਅੱਛਾ ਜੀ, ਮਤਲਬ ਤੁਹਾਡੇ ਵੱਲ ਜਿਹੜਾ ਹੋਲਸੇਲ ਰੇਟ ਹੈ ਇਹ, ਹੈ ਨਾ?
ਹਾਂਜੀ ਹਾਂਜੀ, ਹੋਲਸੇਲ ਆ, ਸਾਢੇ ਪੰਜ ਸੌ ਰੁਪਏ ਆ। ਜੇ ਦਰਜਨ ਲੈਣੀ ਇਹਦੀ ਅੱਸੀ ਰੁਪਏ ਦਰਜਨ ਆ, ਫਿਰ ਛੇ ਕੁ ਰੁਪਏ ਦਾ ਪੈਂਦਾ।
ਹੋਰ ਜਿਹੜੇ ਸਿੱਧੂ ਮੂਸੇਵਾਲੇ ਦੇ ਜਿਹੜੇ ਪਤੰਗ ਹੈ, ਇਹਨਾਂ ਦਾ ਕੀ ਪ੍ਰਾਈਸ ਰੱਖਿਆ ਗਿਆ?
ਸਰ, ਸਿੱਧੂ ਮੂਸੇਵਾਲੇ ਦਾ ਪਤੰਗ ਹੈਗਾ, ਉਹਦਾ ਸਿੰਗਲ ਪਤੰਗ ਹੈ ਦਸ ਰੁਪਏ ਦਾ, ਜਦੋਂ ਦਰਜਨ ਲੈਣੀ ਹੈ ਸੌ ਰੁਪਏ ਦਰਜਨ ਆ। ਠੀਕ ਹੈ ਜੀ। ਜੇ ਸੈਂਕੜਾ ਲੈਣਾ ਸੱਤ ਸੌ ਰੁਪਏ ਸੈਂਕੜਾ ਵਾ ਪੌਣੇ ਦਾ।
ਹੋਰ ਇਹਨਾਂ ਤੋਂ ਇਲਾਵਾ ਜਿਹੜੇ ਵੱਡੇ ਜਿਹੜੇ ਅ, ਜਿਹੜੇ ਛੱਜੇ ਵਗੈਰਾ ਜਿਹੜੇ ਦੋ ਹਜ਼ਾਰ ਤੋਂ ਹੀ ਤੇਈ ਦੇ ਨਵੇਂ ਸਾਲ ਦੇ ਆਏ ਨੇ, ਉਹਨਾਂ ਦਾ ਕੀ ਪ੍ਰਾਈਸ ਰੱਖਿਆ ਗਿਆ?
ਸਰ, ਵੱਡੇ ਦੇ ਵੱਡੇ
ਜਿਵੇਂ ਮੈਂ ਦੇਖ ਰਿਹਾ ਆ ਪਏ ਹੈਗੇ।
ਇਹ ਵੀ ਚੱਲਦਾ ਪਿਆ ਜੀ ਦੋ ਹਜ਼ਾਰ ਤੇਈ ਦਾ ਪ੍ਰਿੰਟ ਵਾਲਾ।
ਇਹਨਾਂ ਦਾ ਕੀ ਪ੍ਰਾਈਸ ਰੱਖਿਆ ਗਿਆ?
ਸਰ ਇਹ ਹੈਗਾ ਤੀਹ ਰੁਪਏ ਦਾ ਪੀਸ ਹੈ, ਸੌ ਦੇ ਚਾਰ। ਸਿੰਗਲ ਲੈਣਾ ਤੀਹ ਰੁਪਏ ਦਾ, ਉੱਦਾਂ ਲੈਣਾ ਸੌ ਦੇ ਚਾਰ। ਇਹ ਵੀ ਬਹੁਤ ਵਧੀਆ ਵਧੀਆ, ਨਵੇਂ ਸਾਲ 'ਤੇ ਬਹੁਤ ਵਧੀਆ ਰਿਸਪੋਂਸ ਆਇਆ ਸੀਗਾ। ਹੁਣ ਥੋੜ੍ਹਾ ਜਿਹਾ ਘੱਟ ਗਿਆ, ਮੌਸਮ ਨਹੀਂ ਸਾਥ ਦੇ ਰਿਹਾ। ਮੌਸਮ ਫਿਰ ਸਹੀ ਹੋਊਗਾ, ਫਿਰ ਤੁਹਾਨੂੰ ਆਸ ਹੈ ਕਿ ਫਿਰ ਦੁਬਾਰਾ ਚੱਲੂਗਾ ਕੰਮ।
ਮੈਂ ਕੈਮਰਾਮੈਨ ਨੂੰ ਕਹਾਂਗਾ ਉੱਪਰ ਜਿਹੜੇ ਪਤੰਗ ਹੈਗੇ ਨੇ ਨਵੇਂ ਨਵੇਂ ਡਿਜ਼ਾਈਨ ਦੇ ਦਿਖਾਏ ਜਾਣ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਬੜੀ ਵਧੀਆ ਵਧੀਆ ਜਿਹੜੇ ਅ ਭੂਤ ਬਣਿਆ ਹੋਇਆ ਵਾ ਵਾਈਟ ਪਤੰਗ ਤੇ, ਸਪਾਈਡਰਮੈਨ ਵੀ ਬਣਿਆ ਹੋਇਆ। ਇਹਨਾਂ ਦਾ ਕੀ ਪ੍ਰਾਈਸ ਰੱਖਿਆ ਗਿਆ ਭਾਜੀ?
ਸਰ ਇਹ ਸੌ ਦੇ ਚਾਰ ਹੈ ਜੀ, ਡੇਢ ਤਾਵਾ ਵਾ, ਸੌ ਦੇ ਚਾਰ।
ਠੀਕ ਹੈ ਜੀ, ਇਹ ਵੀ ਸੌ ਦਾ ਚਾਰ। ਠੀਕ ਹੈ ਜੀ। ਸੋ ਇਹ ਸੀਗੇ ਸਾਡੇ ਨਾਲ ਦੁਕਾਨਦਾਰ, ਜਿਨ੍ਹਾਂ ਨੇ ਸਾਨੂੰ ਬੜੇ ਅੱਛੀ ਤਰੀਕੇ ਨਾਲ ਜਿਹੜਾ ਦੁਕਾਨ ਜਿਹੜੇ ਪਤੰਗਾਂ ਦੇ ਪ੍ਰਾਈਸ ਦਿਖਾਏ ਆ, ਔਰ ਸਿੱਧੂ ਮੂਸੇਵਾਲੇ ਦੀ ਜਿਹੜੀ ਤਕਰੀਬਨ ਸਿੱਧੂ ਮੂਸੇਵਾਲੇ ਦੇ ਹੀ ਪਤੰਗ ਜਿਹੜੇ ਇਸ ਦੁਕਾਨ ਦੇ ਅੰਦਰ ਪਾਏ ਜਾ ਰਹੇ, ਕਿਉਂਕਿ ਡਿਮਾਂਡ ਹੀ ਇਸ ਦੀ ਬਹੁਤ ਜ਼ਿਆਦਾ ਹੈਗੀ ਆ। ਸੋ ਇਸੇ ਦੇ ਨਾਲ ਤੁਹਾਡੇ ਕੋਲੋਂ ਇਜਾਜ਼ਤ ਲੈਂਦੇ ਹਾਂ।